Global Punjab T V ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਕੀ ਭਾਰਤ ਔਰ ਪਾਕਿਸਤਾਨ ਦੇ ਵਿਚਾਲੇ ਜੰਗ ਲੱਗ ਸਕਦੀ ਹੈ? ਕੀ ਸੱਚਮੁੱਚ ਸਥਿਤੀ ਇੱਥੋਂ ਤੱਕ ਬਣ ਗਈ ਹੈ ਕਿ ਦੋਏ ਮੁਲਕ ਜੰਗ ਦੀ ਬਰੂਹਾਂ ਤੇ ਆ ਖਲੋਤੇ ਨੇ? ਪਹਿਲਗਾਮ ਦੀ ਉਹ ਮੰਦਭਾਗੀ ਘਟਨਾ ਜਿਸ ਨੇ ਭਾਰਤੀਆਂ ਦੀ ਜਾਨ ਲਈ, ਉਸ ਅੱਤਵਾਦ ਨੂੰ ਨਕੇਲ ਪਾਉਣ ਦੇ ਲਈ ਕੀ ਹੁਣ ਇੱਕੋ ਇੱਕ ਰਾਹ ਜੰਗ ਬਚਿਆ? ਇਹ ਸਵਾਲ ਆਪਾਂ ਇਸ ਲਈ ਕਰ ਰਹੇ ਹਾਂ ਕਿ ਸਰਹੱਦ ਪਾਰ ਤੋਂ ਜੋ ਖਬਰਾਂ ਭਾਰਤੀ ਮੀਡੀਆ ਦੇ ਹਵਾਲੇ ਨਾਲ ਨਸ਼ਰ ਹੋ ਰਹੀਆਂ ਨੇ, ਉਹਨਾਂ 'ਚ ਕਿਹਾ ਜਾ ਰਿਹਾ ਕਿ ਉਹਨਾਂ ਨੇ ਆਪਣੀਆਂ ਕਈ ਚੌਂਕੀਆਂ ਖਾਲੀ ਕਰ ਲਈਆਂ, ਕਈਆਂ ਤੋਂ ਝੰਡੇ ਉਤਾਰ ਲਏ, ਪਰ ਸੀਜ਼ ਫਾਇਰ ਦਾ ਉਹ ਬਾਰ-ਬਾਰ ਉਲੰਘਣ ਕਰ ਰਹੇ ਨੇ, ਹੈ ਨਾ? ਤੇ ਉੱਧਰੋਂ ਹਰਕਤਾਂ ਵੀ ਪਤਾ ਲੱਗ ਰਹੀਆਂ ਨੇ ਕਿ ਹਾਂ, ਉੱਧਰ ਫੌਜ ਤਿਆਰੀ ਵੀ ਕਰ ਰਹੀ ਆ ਕੁਝ। ਤੇ ਪਰ ਸਾਡੇ ਵਾਲੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਦਾ ਇਹ ਕਹਿਣਾ ਕਿ ਮੈਂ ਤਿੰਨੋਂ ਫੌਜ ਨੂੰ ਕਹਿ ਦਿੱਤਾ ਹੈ ਕਿ ਤੁਹਾਡੇ ਤੇ ਨਿਰਭਰ ਹੈ ਤੁਸੀਂ ਕਿਵੇਂ ਨਜਿੱਠਣਾ ਹੈ, ਪਰ ਨਜਿੱਠਣਾ ਹੈ। ਸਮਾਂ ਵੀ ਤੁਹਾਡੀ ਮਰਜ਼ੀ ਦਾ, ਸਥਾਨ ਵੀ ਤੁਹਾਡੀ ਮਰਜ਼ੀ ਦਾ, ਤਾਰੀਖ ਵੀ ਤੁਹਾਡੀ ਮਰਜ਼ੀ ਦੀ ਤੇ ਤਰੀਕਾ ਵੀ ਤੁਹਾਡੀ ਮਰਜ਼ੀ ਦਾ। ਸੋ ਤਰੀਕਾ ਤੇ ਤਾਰੀਖ, ਸਮਾਂ ਤੇ ਸਥਾਨ ਜੇ ਫੌਜ ਨੂੰ ਕਹਿ ਦਿੱਤਾ ਗਿਆ, ਇਹਦਾ ਮਤਲਬ ਕੀ ਟਾਰਗੇਟ ਵੀ ਦੇ ਦਿੱਤਾ ਗਿਆ ਕਿ ਇਹ ਕਰਨਾ, ਕੀ ਕਰਨਾ ਹੈ। ਅੱਜ ਵੀ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਰਿਹਾ। ਪ੍ਰਧਾਨ ਮੰਤਰੀ ਨਰਿੰਦਰ modi ਹੋਰਾਂ ਨੇ, ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਹੋਰਾਂ ਨੇ ਬਕਾਇਦਾ ਤੌਰ ਤੇ ਸਮੂਹਕ ਤੌਰ ਤੇ ਪੀਐਮ ਹਾਊਸ ਦੇ ਵਿੱਚ ਬੈਠਕ ਕੀਤੀ ਹੈ। ਸੋ ਉਹ ਬੈਠਕ ਸੀਐਸ ਦੀ ਦੂਜੀ ਬੈਠਕ ਹੈ। ਸੋ ਇਸ ਲਈ ਇਹ ਵੀ ਇੱਕ ਪਹਿਲੂ ਹੈ। ਤੋਂ ਪਹਿਲਾਂ ਵੀ ਪ੍ਰਧਾਨ ਮੰਤਰੀ ਤਿੰਨੋਂ ਫੌਜ ਮੁਖੀਆਂ ਨਾਲ ਮੁਲਾਕਾਤ ਕਰ ਚੁੱਕੇ ਨੇ, ਜਿਹਦੇ ਹਵਾਲੇ ਨਾਲ ਆਪਾਂ ਇਹ ਗੱਲ ਕਰਕੇ ਹਟੇ ਹਾਂ। ਇੱਧਰ ਐਨ ਐਸ ਏ ਅਜੀਤ ਡੋਵਾਲ ਹੋਰੀ, ਸੀ ਡੀ ਐਸ ਅਨਿਲ ਚੌਹਾਨ ਹੋਰੀ, ਸੋ ਇਹਨਾਂ ਸਾਰਿਆਂ ਨਾਲ ਵੀ ਅੱਜ ਬੈਠਕਾਂ ਦੌਰ, ਕੈਬਨਿਟ ਦੀ ਬੈਠਕ ਦੌਰ। ਸੋ ਇਹ ਸਾਰਿਆਂ ਦੇ ਵਿੱਚੋਂ ਇਹ ਸਭ ਦੇ ਦਰਮਿਆਨ ਜਿਹੜੀ ਕੰਡਿਆਲੀ ਤਾਰ ਦੇ ਪਾਰ ਸਾਡੀ ਜ਼ਮੀਨ ਹੈ, ਸਾਡੀ ਫਸਲਾਂ ਨੇ, ਉਹਨਾਂ ਦੀ ਕਟਾਈ ਬਹੁਤ ਤੇਜ਼ੀ ਨਾਲ ਹੋ ਰਹੀ ਹੈ, ਕਣਕ ਬਹੁਤ ਤੇਜ਼ੀ ਨਾਲ ਵੱਢੀ ਜਾ ਰਹੀ ਹੈ। ਬਕਾਇਦਾ ਤੌਰ ਤੇ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ 'ਚ ਅਨਾਉਂਸਮੈਂਟ ਹੋ ਰਹੀਆਂ ਕਿ ਛੇਤੀ ਫਸਲ ਨਿਬੇੜ ਲਈ ਜਾਵੇ। ਕੀ ਉਹਨਾਂ ਨੂੰ ਕੋਈ ਸੂਹ ਹੈ? ਕੀ ਉਹਨਾਂ ਨੂੰ ਕੋਈ ਪ੍ਰਸ਼ਾਸਨਿਕ ਹਦਾਇਤ ਹੈ ਕਿ ਪਿੰਡ ਖਾਲੀ ਹੋਣਗੇ? ਆਪਾਂ ਇਹ ਫਿਕਰ ਕਿਉਂ ਕਰ ਰਹੇ ਹਾਂ? ਦੋ ਮੁਲਕਾਂ ਦੀ ਜੰਗ ਦੇ ਵਿਚਾਲੇ ਪੰਜਾਬ ਦਾ ਫਿਕਰ ਇਸ ਲਈ ਹੈ ਕਿ ਕੁਰੂਕਸ਼ੇਤਰ ਦੀ ਧਰਤੀ ਹੈ, ਪੰਜਾਬ ਹੀ ਬਣੇਗਾ, ਜੰਗ ਇਸੇ ਧਰਤੀ ਤੇ ਹੋਏਗੀ। ਉਹ ਜੰਗ ਚਾਹੇ ਪਾਂਡਵਾਂ ਤੇ ਕੌਰਵਾਂ ਵਿਚਾਲੇ ਹੋਵੇ, ਪਰ ਕੁਰੂਕਸ਼ੇਤਰ ਦੀ ਧਰਤੀ ਪੰਜਾਬ ਨੂੰ ਬਣਨਾ ਪਏਗਾ, ਲਹੂ ਇਸ ਧਰਤੀ ਤੇ ਡੁੱਲੇਗਾ। ਇਸ ਲਈ ਫਿਕਰ ਹੈ। ਹਾਂ, ਘਟਨਾ ਤੋਂ ਬਾਅਦ ਜੋ ਰੋਸਾ ਪਨਪਦਾ, ਰੋਸਾ ਪੂਰੇ ਮੁਲਕ 'ਚ ਪਨਪਿਆ, ਪਰ ਉਹ ਰੋਸਾ ਸਵਾਲ ਵੀ ਕਰਨ ਵਾਲਾ ਹੋਵੇ, ਜਿਹੜਾ ਸਿਸਟਮ ਨੂੰ, ਸਰਕਾਰਾਂ ਨੂੰ ਸਵਾਲ ਕਰੇ ਕਿ ਤੁਹਾਡੀ ਜਵਾਬਦੇਹੀ ਕਿੱਥੇ ਹੈ, ਸੁਰੱਖਿਆ ਕੁਤਾਹੀ ਦੀ ਜਵਾਬਦੇਹੀ ਤੁਸੀਂ ਕਦੋਂ ਕਬੂਲ ਕਰੋਗੇ? ਇਹ ਵਾਜਬ ਸਵਾਲ ਹੈ। ਚਲੋ, ਪਰ ਇਹ ਸਭ ਦੇ ਦਰਮਿਆਨ ਖਬਰ ਇਹ ਵੀ ਹੈ ਕਿ ਪਹਿਲਗਾਮ ਦੀ ਉਸ ਘਾਟੀ ਦੇ ਵਿੱਚ, ਪਹਿਲਗਾਮ ਦੀ ਉਸ ਜਿੱਥੇ ਬੈਸਰਨ ਘਾਟੀ 'ਚ ਹਮਲਾ ਹੋਇਆ, ਉਹ ਤੋਂ ਬਾਅਦ ਕਸ਼ਮੀਰ ਦੀਆਂ ਅਠਤਾਲੀ ਥਾਵਾਂ ਸੈਲਾਨੀਆਂ ਲਈ ਬੰਦ ਕਰ ਦਿੱਤੀਆਂ ਗਈਆਂ ਨੇ। ਜੀ ਹਾਂ, ਸਤਾਸੀ ਦੇ ਕਰੀਬ ਕੁੱਲ ਥਾਵਾਂ ਨੇ, ਜਿਨ੍ਹਾਂ ਚੋਂ ਅਠਤਾਲੀ ਥਾਵਾਂ ਸੈਲਾਨੀਆਂ ਲਈ ਬੰਦ ਕਰ ਦਿੱਤੀਆਂ ਗਈਆਂ ਨੇ। ਪਹਿਲਗਾਮ ਦਹਿਸ਼ਤੀ ਹਮਲੇ ਦੇ ਮੱਦੇਨਜ਼ਰ ਕਸ਼ਮੀਰ ਵਾਦੀ 'ਚ ਕਰੀਬ ਸੰਤਾਲੀ ਜਨਤਕ ਉਹ ਪਾਰਕ, ਬਾਗ, ਬਗੀਚੇ ਹੈ, ਉਹ ਸਾਰੇ ਸੁਰੱਖਿਆ ਦੇ ਪੈਮਾਨੇ ਤੋਂ ਕਹਿੰਦੇ ਇਹਤਿਆਤ ਵਰਤਦਿਆਂ ਉਹਨਾਂ ਨੂੰ ਜਿਹੜੇ ਟੂਰਿਸਟ ਆਉਂਦੇ ਨੇ, ਸੈਲਾਨੀ ਆਉਂਦੇ ਨੇ, ਉਹਨਾਂ ਲਈ ਰੋਕ ਦਿੱਤਾ ਗਿਆ। ਕੁੱਲ ਸਤਾਸੀ ਅਜਿਹੀਆਂ ਜਨਤਕ ਥਾਵਾਂ, ਪਾਰਕ ਵਗੈਰਾ ਹੈਗੇ ਨੇ, ਜਿਨ੍ਹਾਂ ਚੋਂ ਅਠਤਾਲੀਆਂ ਦੇ ਬੂਹੇ ਪੱਕੇ ਭੇੜ ਦਿੱਤੇ ਗਏ ਨੇ। ਸੰਤਾਲੀ ਅਠਤਾਲੀ ਇਸ ਸਥਿਤੀ 'ਚ ਨੇ ਕਿ ਇਹਨਾਂ ਦੇ ਬੂਹੇ ਭੇੜ ਦਿੱਤੇ ਗਏ ਨੇ। ਸੋ ਇਹ ਵੀ ਇੱਕ ਪਹਿਲੂ ਹੈ। ਚਲੋ, ਰੱਬ ਭਲੀ ਕਰੇ। ਇਹ ਬਜ਼ੁਰਗਾਂ ਦਾ ਕਿਹਾ, ਇਤਿਹਾਸਕਾਰਾਂ ਦਾ ਲਿਖਿਆ, ਕਲਮ ਨਿਸ਼ੀਨਾਂ ਉਹਨਾਂ ਦਾ ਘੜਿਆ ਕਿ ਜੰਗ ਸਾਰੇ ਮਸਲਿਆਂ ਦਾ ਹੱਲ ਨਹੀਂ, ਪਰ ਮਸਲਾ ਗੰਭੀਰ ਹੈ, ਉਹਦਾ ਹੱਲ ਨਿਕਲਣਾ ਚਾਹੀਦਾ, ਇਹ ਪਹਿਲੂ ਹੈਗਾ। ਚਲੋ, ਪੰਜਾਬ ਦੇ ਸਿਰ ਤੇ ਇੱਕ ਦੂਜੀ ਜੰਗ ਮੰਡਰਾਉਣ ਲੱਗੀ ਹੈ, ਉਹ ਹੈ ਪਾਣੀਆਂ ਦੀ ਜੰਗ। ਪਾਣੀਆਂ 'ਚ ਮਧਾਣੀ ਫਿਰ ਪਾ ਲਈ ਗਈ ਹੈ ਤੇ ਨਹਿਰੀ ਪਾਣੀ, ਦਰਿਆਈ ਪਾਣੀ ਫਿਰ ਰੜਕੇ ਜਾ ਰਹੇ ਨੇ। haryana ਸਿੱਧਾ ਧਮਕੀ ਤੇ ਉਤਰ ਆਇਆ ਕਿ ਅਸੀਂ ਤੁਹਾਡਾ ਦਿੱਲੀ ਨੂੰ ਜਾਂਦਾ ਰਾਹ ਬੰਦ ਕਰ ਦਿਆਂਗੇ। ਇੱਧਰ ਕੇਂਦਰ ਸਰਕਾਰ ਕੋਲ ਸ਼ਿਕਾਇਤ ਲੈ ਕੇ ਪਹੁੰਚ ਗਈ ਹੈ haryana ਦੀ ਬੀਜੇਪੀ ਦੀ ਸਰਕਾਰ, ਤੇ ਇਸੇ ਤਰ੍ਹਾਂ ਵਾਇਆ ਬੀਬੀਐਮਬੀ ਵੀ ਇਹ ਸ਼ਿਕਾਇਤ ਕੇਂਦਰ ਕੋਲ ਪਹੁੰਚਾਈ ਗਈ ਹੈ, ਕਿਉਂਕਿ ਬੀਬੀਐਮਬੀ ਦੇ ਉੱਤੇ ਵੀ ਸਿੱਧਾ ਕੰਟਰੋਲ ਹੁਣ ਹਰਿਆਣੇ ਦਾ ਕੇਂਦਰ ਦਾ ਹੀ ਹੋ ਗਿਆ। ਇਹ ਸਾਰੀ ਪ੍ਰਕਿਰਿਆ ਇੱਕ ਨਵੀਂ ਫਿਕਰ, ਜਿੱਥੇ ਨਵੀਂ ਚਿੰਤਾ ਪੈਦਾ ਕਰ ਰਹੀ ਹੈ, ਉੱਥੇ ਇਹ ਵੀ ਸਵਾਲ ਖੜਾ ਹੋ ਗਿਆ ਕਿ ਇਸ ਮੌਜੂਦਾ ਪਾਣੀਆਂ ਦੀ ਵੰਡ ਦੇ ਵਿਵਾਦ ਨੇ ਕੀ ਐਸ ਵਾਈ ਐਲ ਵਾਲਾ ਜਿੰਨ ਫਿਰ ਬੋਤਲੋਂ ਬਾਹਰ ਕੱਢ ਲਿਆ?
ਅਸਲ 'ਚ ਪਿਛਲੇ ਦਿਨੀ ਨਾਇਬ ਸੈਣੀ ਹੋਰੀ ਕਹਿ ਰਹੇ ਸੀ ਕਿ ਬਈ ਪੰਜਾਬ ਦਾ ਮੁੱਖ ਮੰਤਰੀ ਸਾਡਾ ਰਿਸ਼ਤੇਦਾਰ ਲੱਗਦਾ ਹੈ। ਉਹ ਰਿਸ਼ਤੇਦਾਰੀ ਤੋਂ ਗੱਲ ਅੱਗੇ ਵਧੀ, ਉਹਨਾਂ ਦਾ ਬਿਆਨੀਆ ਨਸ਼ਰ ਹੋਇਆ ਕਿ ਬਈ ਪੰਜਾਬ ਸਾਡੇ ਹਿੱਸੇ ਦਾ ਪਾਣੀ ਨਹੀਂ ਦੇ ਰਿਹਾ, ਸਾਨੂੰ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਮਿਲਦਾ, ਜਦੋਂ ਕਿ ਸਾਨੂੰ ਚਾਰ ਹਜ਼ਾਰ ਕਿਊਸਕ ਪਾਣੀ ਉਹ ਦੇ ਰਹੇ ਨੇ, ਇਹ ਧੋਖਾ ਹੈ। ਸਾਨੂੰ ਪੂਰਾ ਪਾਣੀ, ਪੀਣ ਯੋਗ ਤਾਂ ਪੂਰਾ ਪਾਣੀ ਮਿਲਣਾ ਚਾਹੀਦਾ। ਇਸ ਮਸਲੇ ਦੇ ਉੱਤੇ ਫਿਰ ਇੱਕ ਕੰਧ ਦੇ ਕੋਲ ਖਲੋ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਵੀਡੀਓ ਆਈ, ਜਿਹਦੇ ਵਿੱਚ ਉਹਨਾਂ ਨੇ ਕਈ ਸਵਾਲ ਬੜੇ ਵਾਜਬ ਚੁੱਕੇ। ਉਹਨਾਂ ਨੇ ਤਰਕ ਦਿੱਤਾ ਕਿ ਵੀ ਇੱਕ ਤੈਅ ਕੋਟਾ ਹੈ ਤੁਹਾਡਾ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਦੇ ਹਵਾਲੇ ਨਾਲ, ਉਹ ਵੀਹ ਮਈ ਤੱਕ ਦਾ ਕੋਟਾ ਹੁੰਦਾ, ਫਿਰ ਇੱਕੀ ਤਰੀਕ ਤੋਂ ਫਿਰ ਨਵੇਂ ਸਿਰ ਤੋਂ ਅਗਲੇ ਵੀਹ ਮਈ ਤੱਕ ਲਈ ਸਾਲ ਲਈ ਸ਼ੁਰੂ ਹੋ ਜਾਂਦਾ ਉਹ ਪ੍ਰਕਿਰਿਆ। ਸਮਝੌਤਾ ਐਗਰੀਮੈਂਟ ਤਹਿਤ ਵੀਹ ਮਈ ਤੱਕ ਤੁਹਾਡਾ ਇਹ ਫਿਕਸ ਕੋਟਾ ਹੈ। ਉਹ ਕੋਟਾ ਜਿਹੜਾ ਤੁਹਾਨੂੰ ਤੈਅ ਪਾਣੀ ਮਿਲਣਾ ਹੈ, ਉਹ ਤੁਸੀਂ ਮਾਰਚ ਮਹੀਨੇ ਮੁਕਾ ਲਿਆ। ਜਿੰਨਾ ਪਾਣੀ ਹਰਿਆਣੇ ਨੂੰ ਜਾਣਾ ਸੀ ਉਹ ਪਾਣੀ ਮਾਰਚ ਮਹੀਨੇ ਤੱਕ ਤੁਸੀਂ ਲੈ ਲਿਆ। ਪਰ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਅਸੀਂ ਕਿਸੇ ਨੂੰ ਪਿਆਸਾ ਨਹੀਂ ਮਾਰਨਾ, ਮੈਨੂੰ ਪਤਾ ਹੈ ਕਿ ਪੀਣ ਵਾਲੇ ਪਾਣੀ ਦੀ ਲੋੜ ਹੈ, ਇਸ ਲਈ ਅਸੀਂ ਉਹ ਹੱਦ ਮੁੱਕਣ ਦੇ ਬਾਵਜੂਦ ਵੀ ਹੁਣ ਵੀ ਚਾਰ ਹਜ਼ਾਰ ਕਿਊਸਕ ਪਾਣੀ ਤੁਹਾਨੂੰ ਦੇ ਰਹੇ ਹਾਂ। ਤੇ ਪਰ ਨਾਇਬ ਸੈਣੀ ਤੇ ਹਰਿਆਣੇ ਦੀ ਲੀਡਰਸ਼ਿਪ ਕਹਿੰਦੀ ਕਿ ਨਹੀਂ ਜੀ, ਇਹ ਝੂਠ ਬੋਲਦੇ ਆ, ਸਾਡਾ ਤਾਂ ਪੂਰਾ ਪਾਣੀ ਸਾਨੂੰ ਦਿੱਤਾ ਜਾਵੇ, ਨਹੀਂ ਤਾਂ ਸਾਡੀਆਂ ਫਸਲਾਂ ਬਰਬਾਦ, ਅਸੀਂ ਪਿਆਸੇ ਮਰਾਂਗੇ, ਸਾਰਾ ਕੁਝ। ਹੁਣ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕਹਿੰਦੇ ਵੀ ਅਸੀਂ ਆਪਣੇ ਪਾਣੀ ਨੂੰ ਚੈਨਲਾਈਜ਼ ਕੀਤਾ, ਅਸੀਂ ਆਪਣੇ ਪਾਣੀ ਨੂੰ ਨਹਿਰਾਂ ਦੇ ਰਾਹੀਂ ਖੇਤਾਂ ਤੱਕ ਪਹੁੰਚਾ ਰਹੇ ਹਾਂ। ਬਿਲਕੁਲ ਕਾਫੀ ਪਿਛਲੀ ਵਾਰ ਨਾਲੋਂ ਇਹ ਦਰੁਸਤ ਕੀਤਾ। ਜਿਹੜੀ ਗੱਲ ਸਹੀ ਹੋਈ ਹੈ ਉਹਨੂੰ ਸਹੀ ਕਹਿਣਾ ਪਏਗਾ। ਹਾਂ, ਮੁੱਖ ਮੰਤਰੀ ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਤੁਸੀਂ ਆਪਣਾ ਪੂਰਾ ਕੋਟਾ ਲੈ ਚੁੱਕੇ ਹੋ, ਉਹਦੇ ਬਾਵਜੂਦ ਵੀ ਅਸੀਂ ਚਾਰ ਹਜ਼ਾਰ ਕਿਊਸਕ ਪਾਣੀ ਤੁਹਾਨੂੰ ਦੇ ਰਹੇ ਹਾਂ, ਔਰ ਉਹ ਵੀ ਉਸ ਸਥਿਤੀ 'ਚ ਜਦੋਂ ਸਾਡੇ ਡੈਮਾਂ 'ਚ ਪਿਛਲੇ ਸਾਲ ਨਾਲੋਂ ਪਾਣੀ ਘੱਟ ਹੈ। ਅਜੇ ਪਤਾ ਨਹੀਂ ਬਰਸਾਤ ਕਹੀ ਜਾਵੇ ਕਿ ਪੂਰੀ ਹੋਊਗੀ ਨਹੀਂ ਹੋਊਗੀ, ਕੱਲ੍ਹ ਨੂੰ ਡੈਮ ਪੂਰੇ ਹੋਣਗੇ ਨਹੀਂ ਹੋਣਗੇ, ਇਸ ਲਈ ਅਜੇ ਅਸੀਂ ਇਹ ਰਿਸਕ ਨਹੀਂ ਲੈ ਸਕਦੇ। ਤੇ ਸਾਡੇ ਝੋਨਾ ਵੀ ਲੱਗਣਾ, ਡਿਮਾਂਡ ਸਾਡੇ ਵੀ ਹੈਗੀ ਹੈ, ਸਾਡੇ ਵੀ ਆਉਣ ਲੱਗ ਪਈ। ਇੱਥੋਂ ਤੱਕ ਮੁੱਖ ਮੰਤਰੀ ਸਾਹਿਬ ਦਾ ਇਹ ਪੱਖ ਵਾਜਬ ਸੀ। ਹੁਣ ਇਸ ਪਹਿਲੂ ਦੇ ਪਿੱਛੇ ਕਹਾਣੀ ਕੀ ਆ? ਕਹਾਣੀ ਹੈ ਬੀਬੀਐਮਬੀ ਦੀ ਬੈਠਕ। ਬੀਬੀਐਮਬੀ ਦੀ ਬੈਠਕ ਹੁੰਦੀ ਹੈ, ਉਹਦੇ ਵਿੱਚ ਇਹ ਤਜਵੀਜ਼ ਆਉਂਦੀ ਹੈ ਕਿ ਜੀ ਸਾਢੇ ਨੌ ਹਜ਼ਾਰ ਕਿਊਸਕ ਪਾਣੀ ਬਣਦਾ ਹੈ, ਆਪਾਂ ਜਿਹੜਾ ਹਰਿਆਣਾ ਨੂੰ ਦਿੰਦੇ ਸੀ, ਬੇਸ਼ੱਕ ਉਹਦੀ ਹੱਦ ਮੱਦ ਉਹਨਾਂ ਦੀ ਮਾਰਚ ਮਹੀਨੇ ਮੁੱਕ ਗਈ, ਆਪਾਂ ਚਾਰ ਹਜ਼ਾਰ ਦੇਈ ਜਾਂਦੇ, ਨਹੀਂ ਜੀ ਆਪਾਂ ਅੱਠ ਹਜ਼ਾਰ ਦੇਈਏ। ਇਹ ਵਾਇਆ haryana ਸਰਕਾਰ ਸੈਣੀ ਸਰਕਾਰ ਰਾਹੀਂ ਕੇਂਦਰ ਕੇਂਦਰ ਤੋਂ ਨੁਮਾਇੰਦਿਆਂ ਨੂੰ, ਬੀਬੀਐਮਬੀ ਦੇ ਨੂੰ ਤੇ ਬੀਬੀਐਮਬੀ ਦੇ ਨੁਮਾਇੰਦਿਆਂ ਨੂੰ ਕਹਿੰਦੇ ਜੀ ਚੇਅਰਮੈਨ ਪ੍ਰਧਾਨ ਕੋਲੇ ਹੱਕ ਹੁੰਦਾ ਜੀ, ਉਹ ਚਾਹੇ ਤਾਂ ਇੱਦਾਂ ਕਰ ਸਕਦਾ। ਕਮਾਲ ਆ ਵੀ ਦੂਜੇ ਸੂਬਿਆਂ ਨਾਲ ਤੁਸੀਂ ਧੱਕਾ ਕਰੋਗੇ ਇੱਦਾਂ। ਕ੍ਰਿਸ਼ਨ ਕੁਮਾਰ ਜਿਹੜੇ ਇਸ ਵਿਭਾਗ ਦਾ ਹੋਲੀ ਸੋਲੀ ਦੇਖਦੇ ਨੇ, ਉਹ ਕਹਿੰਦੇ ਉਹਨਾਂ ਨੇ ਬੀਬੀਐਮਬੀ ਦੀ ਬੈਠਕ 'ਚ ਸਟੈਂਡ ਲੈ ਲਿਆ ਕਿ ਨਹੀਂ ਵੀ ਇਹ ਨਹੀਂ, ਤੁਸੀਂ ਆਪਣਾ ਕੋਟਾ ਪੂਰਾ ਲੈ ਲਿਆ, ਤੁਹਾਨੂੰ ਕੋਟਾ ਮਿਲ ਗਿਆ, ਉਹਦੇ ਬਾਵਜੂਦ ਵੀ ਪੀਣ ਵਾਲਾ ਪਾਣੀ ਅਸੀਂ ਦੇ ਰਹੇ ਹਾਂ, ਤੇ ਫਿਰ ਇਹ ਨਹੀਂ। ਹੁਣ ਜਦੋਂ ਇਹ ਲਏ ਸਟੈਂਡ ਤੋਂ ਬਾਅਦ ਨਾਇਬ ਸੈਣੀ ਹੋਰੀ ਸਾਹਮਣੇ ਆ ਕੇ ਕਹਿੰਦੇ ਜੀ ਸਾਡੇ ਨਾਲ ਧੱਕਾ ਹੋ ਗਿਆ, ਧੋਖਾ ਹੋ ਗਿਆ, ਪੰਜਾਬ ਸਰਕਾਰ ਇਹ ਕਰ ਰਹੀ ਆ, ਪੰਜਾਬ ਸਰਕਾਰ ਐਂ ਕਰ ਰਹੀ ਆ। ਫਿਰ ਮੁੱਖ ਮੰਤਰੀ ਨੂੰ ਪਤਾ ਲੱਗਾ ਕਿ ਅੱਛਾ ਇਹ ਮਾਮਲਾ ਹੋ ਗਿਆ, ਲੈ ਇਹ ਤਾਂ ਚੌਕਾ ਛੱਕਾ ਮੇਰੇ ਲਾਉਣ ਵਾਲਾ ਸੀ, ਤੇ ਜਦੇ ਵੀਡੀਓ ਬਣਾਉਣ ਲਈ ਸਾਹਮਣੇ ਆ ਗਏ। ਚਲੋ ਠੀਕ ਹੈ, ਤੁਸੀਂ ਵੀਡੀਓ ਬਣਾ ਲਈ, ਪਰ ਤੁਸੀਂ ਇਹਦੇ ਲਈ ਕਾਗਜ਼ੀ ਪੱਤਰੀ ਕੀ ਕਾਰਵਾਈ ਕੀਤੀ? ਕ੍ਰਿਸ਼ਨ ਕੁਮਾਰ ਹੋਰੀ ਕਰ ਰਹੇ ਹੋਣਗੇ ਜੋ ਕਾਰਵਾਈ ਕਰ ਰਹੇ ਨੇ, ਮੁੱਖ ਮੰਤਰੀ ਸਾਹਿਬ ਤੁਹਾਡੀ ਚਿੱਠੀ ਕਿੱਥੇ ਹੈ? ਤੁਹਾਡਾ ਕੋਈ ਕੇਂਦਰ ਨਾਲ ਰਾਬਤਾ ਕਿੱਥੇ ਹੈ? ਤੁਸੀਂ ਕੋਈ ਇਹਦੇ ਤੇ ਰਿਪੋਰਟ ਤਿਆਰ ਕੀਤੀ ਹੈ, ਉਹ ਕਿੱਥੇ ਹੈ? ਸਵਾਲ ਤਾਂ ਇਹ ਹੈ। ਫਿਰ ਇੱਥੋਂ ਤੱਕ ਜਿੱਥੇ ਤੱਕ ਆਪਾਂ ਗੱਲ ਕੀਤੀ, ਮੁੱਖ ਮੰਤਰੀ ਸਾਹਿਬ ਦਾ ਪੱਖ ਵਾਜਬ ਸੀ, ਦਲੀਲ ਤਰਕ ਵਾਜਬ ਸੀ, ਪਰ ਜਦੋਂ ਇਹ ਗੱਲ ਲਿਆਏ ਕਿ ਅੱਛਾ ਕੇਂਦਰ ਕਹਿੰਦਾ ਹੈ ਕਿ ਅਸੀਂ ਜੀ ਬੰਦ ਕਰਤਾ ਪਾਕਿਸਤਾਨ ਵਾਲਾ ਪਾਣੀ ਸਿੰਧੂ ਜਲ ਸੰਧੀ ਦੇ ਰਾਹੀਂ, ਹੈ ਨਾ, ਤੇ ਇਸ ਲਈ ਜੀ ਉਹ ਪਾਣੀ ਹੁਣ ਸਾਡੇ ਡੈਮਾਂ 'ਚ ਪਾ ਦਿਓ, ਕਹਿੰਦੇ ਸਾਡੇ ਡੈਮ ਭਰ ਦਿਓ। ਫਿਰ ਮਤਲਬ ਇਹ ਮਜ਼ਾਕ ਹੈ ਜਨਾਬ। ਮੁੱਖ ਮੰਤਰੀ ਹੁੰਦਿਆਂ ਤੁਹਾਨੂੰ ਇਹ ਗੱਲ ਪਤਾ ਹੋਣੀ ਚਾਹੀਦੀ ਹੈ ਜਾਂ ਪਤਾ ਹੋਏਗੀ ਕਿ ਜੇਕਰ ਅੱਜ ਵੀ ਪੰਜਾਬ ਇਸ ਕੰਮ ਲਈ ਪਹਿਲਕਦਮੀ ਕਰਨ ਲਈ ਸੋਚੇ ਤੇ ਕੇਂਦਰ ਉਹਦੇ ਵਿੱਚ ਕਹੇ ਕਿ ਲਓ ਜੀ ਅਸੀਂ ਬਿਲਕੁਲ ਜੀ ਪਾਕਿਸਤਾਨ ਨੂੰ ਜਾਂਦਾ ਪਾਣੀ ਬੰਦ ਕਰ ਰਹੇ ਹਾਂ, ਤਾਂ ਉਹਨੂੰ ਬਾਰਾਂ ਤੋਂ ਚੌਦਾਂ ਸਾਲ ਘੱਟੋ ਘੱਟ ਲੱਗਣਗੇ ਜਨਾਬ। ਡੈਮ ਬਣਨਾ, ਉਹਨਾਂ ਡੈਮਾਂ ਤੱਕ ਉਹ ਪਾਣੀ ਲੈ ਕੇ ਆਉਣਾ, ਉਹਨਾਂ ਡੈਮਾਂ ਦੇ ਭਰਨ ਤੋਂ ਬਾਅਦ ਪਾਣੀ ਕਿੱਥੇ ਛੱਡਣਾ, ਰਿਲੀਜ਼ ਕਿੱਥੇ ਕਰਨਾ, ਉਹਨੂੰ ਚੈਨਲਾਈਜ਼ ਕਰਨਾ, ਇਸ ਪ੍ਰੋਸੈਸ ਨੂੰ ਬਾਰਾਂ ਤੋਂ ਚੌਦਾਂ ਸਾਲ ਦਾ ਵਕਫਾ ਚਾਹੀਦਾ, ਤੇ ਤੁਸੀਂ ਅੱਜ ਮਜ਼ਾਕ ਕਰ ਰਹੇ ਹੋ। ਸੋ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਅੱਜ ਬਕਾਇਦਾ ਤੌਰ ਤੇ ਸ਼ਿਕਾਇਤ ਕੇਂਦਰ ਕੋਲ ਭੇਜੀ ਗਈ ਹੈ। haryana ਨੇ ਵਾਧੂ ਪਾਣੀ ਵਾਲੀ ਸ਼ਿਕਾਇਤ ਹੁਣ ਕੇਂਦਰ ਕੋਲ ਕਰ ਦਿੱਤੀ ਹੈ। ਖੱਟਰ ਦੀ ਅਗਵਾਈ ਵਾਲੀ ਟੀਮ ਹੁਣ ਇਹ ਮਾਮਲਾ ਵਾਚੂਗੀ। ਮਨੋਹਰ ਲਾਲ ਖੱਟਰ ਜਿਹੜੇ haryana ਦੇ ਮੁੱਖ ਮੰਤਰੀ ਰਹੇ ਨੇ, ਹੁਣ ਕੇਂਦਰੀ ਬਿਜਲੀ ਵਿਭਾਗ ਨਾਲ ਸੰਬੰਧਿਤ ਮੰਤਰਾਲਾ ਉਹਨਾਂ ਕੋਲ। ਸੋ ਇਸ ਲਈ ਕੇਂਦਰੀ ਬਿਜਲੀ ਮੰਤਰਾਲੇ ਦੇ ਮੁਖੀ ਦੇ ਨਾਤੇ ਉਹ ਕਹਿੰਦੇ ਸਾਰਾ ਕੁਝ ਦੇਖਣਗੇ ਜੀ। ਬੀਬੀਐਮਬੀ ਨੂੰ ਪੱਤਰ ਲਿਖ ਰਹੇ ਨੇ ਤੇ ਉਹਦੇ ਰਾਹੀਂ ਰੂਲ ਰਾਹੀਂ ਉਹਨਾਂ ਨੂੰ ਹਦਾਇਤ ਕਰ ਰਹੇ ਨੇ ਕਿ ਇਸ ਪਾਣੀ ਰਿਲੀਜ਼ ਕੀਤਾ ਜਾਵੇ। ਔਰ ਇਸ ਨੂੰ ਵੀ ਪਹਿਲੂ ਬਣਾਇਆ ਜਾ ਰਿਹਾ ਹੈ। ਇਹ ਮੁੱਦਾ ਹੁਣ ਜਾਂਚ ਦਾ ਵਿਸ਼ਾ ਹੋ ਸਕਦਾ ਆਉਂਦੇ ਦਿਨਾਂ 'ਚ। ਉਹ ਕਹਿੰਦੇ ਵੀ ਇਹ ਦਿੱਕਤਾਂ ਜੇ ਪਿਛਲੇ ਸਾਲਾਂ 'ਚ ਵੀ ਆਉਂਦੀਆਂ ਹੋਣਗੀਆਂ ਤਾਂ ਦਿੱਲੀ ਨੂੰ ਪਾਣੀ ਕਦੇ ਘਟਾਇਆ ਸੀ ਜਿੰਨੀ ਦੇਰ ਆਪਣਾ ਕੇਜਰੀਵਾਲ ਦੀ ਸਰਕਾਰ ਰਹੀ ਤੇ ਮੁੱਖ ਮੰਤਰੀ ਭਗਵੰਤ ਮਾਨ ਸੀ, ਉਹ ਉਹ ਪਿਛਲੇ ਦੋ ਸਾਲਾਂ 'ਚ ਇਹ ਪ੍ਰਕਿਰਿਆ 'ਚ ਕਦੇ ਛੇੜਖਾਨੀ ਕੀਤੀ ਹੈ? ਕਹਿੰਦੇ ਉੱਥੇ ਦਾ ਪਾਣੀ ਘਟਾਇਆ ਕਹਿੰਦੇ। ਹੁਣ ਕਹਿੰਦੇ ਤੁਸੀਂ ਦਿੱਲੀ ਨੂੰ ਤਿਹਾਇਆ ਮਾਰੋਗੇ ਕਿਉਂਕਿ ਹੁਣ ਤੁਹਾਡੀ ਪਾਰਟੀ ਦੀ ਸਰਕਾਰ ਨਹੀਂ ਹੈ, ਤੁਸੀਂ ਤੰਗ ਕਰਨਾ ਦਿੱਲੀ ਵਾਲਿਆਂ ਨੂੰ। ਸੋ ਇਹ ਵੀ ਸਵਾਲ ਹੈ ਤਾਂ ਕਿ ਉਹਦਾ ਨਜ਼ਲਾ ਉੱਥੋਂ ਦੀ ਸਰਕਾਰ ਤੇ ਟਿਕੇ। ਜੇਕਰ ਅਜਿਹੀ ਰਾਜਨੀਤੀ ਹੈ ਫਿਰ ਇਹ ਸਵਾਲ ਹੈ। ਪਰ ਜਿੱਥੋਂ ਤੱਕ ਪੰਜਾਬ ਦੇ ਪਾਣੀਆਂ ਦੀ ਸਥਿਤੀ ਹੈ ਜਨਾਬ, ਕਦੋਂ ਪੈਮਾਇਸ਼ ਕਰਾਈ ਹੈ? ਇੰਨੇ ਵਰ੍ਹਿਆਂ ਦਾ ਐਗਰੀਮੈਂਟ, ਤੇ ਐਗਰੀਮੈਂਟ 'ਚ ਤੁਸੀਂ ਆਪਣਾ ਕੋਟਾ ਪੂਰਾ ਵੀ ਲਓ, ਪੂਰਾ ਹੋਣ ਤੋਂ ਬਾਅਦ ਤਰਸ ਦੇ ਆਧਾਰ ਤੇ ਵੀ ਲਓ, ਤੇ ਤਰਸ ਦੇ ਆਧਾਰ ਤੇ ਤੁਸੀਂ ਵਾਧੂ ਵੀ ਭਾਲੋ, ਤੇ ਇਸੇ ਤਰ੍ਹਾਂ ਰਾਜਸਥਾਨ ਨੂੰ ਜਿੰਨਾ ਤੈਅ ਕੋਟਾ ਜਾ ਰਿਹਾ ਹੈ, ਦਿੱਲੀ ਨੂੰ ਜਿੰਨਾ ਤੈਅ ਕੋਟਾ ਜਾ ਰਿਹਾ, ਕਦੇ ਸਾਡੇ ਵਾਲਾ ਪਾਣੀ ਨਾਪਿਆ ਕਿ ਭਾਈ ਤੁਹਾਨੂੰ ਸਾਰਿਆਂ ਨੂੰ ਪੂਰਾ ਕਰਨ ਤੋਂ ਬਾਅਦ ਸਾਨੂੰ ਕੀ ਬਚਿਆ? ਉਹ ਕਹਿੰਦੇ ਆ ਨਾ ਕਿ ਮਾਂ ਜਦੋਂ ਰੋਟੀਆਂ ਪਕਾ ਲੈਂਦੀ ਆ ਤੇ ਸਾਰੇ ਟੱਬਰ ਦਾ ਢਿੱਡ ਭਰਦੀ ਰਹਿੰਦੀ ਆ, ਤੇ ਉਹਦੀ ਵਾਰ ਨੂੰ ਜੇ ਛਾਬੇ 'ਚ ਇੱਕ ਰੋਟੀ ਵੀ ਨਾ ਬਚੇ, ਹੈ ਨਾ, ਤਾਂ ਵੀ ਕਹਿੰਦੇ ਨਹੀਂ ਪੁੱਤ ਅੱਜ ਤਾਂ ਮੈਨੂੰ ਭੁੱਖ ਹੀ ਨਹੀਂ ਸੀ। ਸੋ ਸਾਡੀ ਸਥਿਤੀ ਉਹ ਹੈ ਜਨਾਬ ਕਿ ਅਸੀਂ ਭੁੱਖੇ ਹੀ ਸੋਈਏ ਤੇ ਤੁਹਾਡੇ ਢਿੱਡ ਭਰਦੇ ਰਹੀਏ। ਸਵਾਲ ਤਾਂ ਇਹ ਵੀ ਆ। ਹਾਂ, ਹੁਣ ਕੇਂਦਰ ਦੇ ਰਵੱਈਏ ਤੋਂ ਵੀ ਆਪਾਂ ਵਾਕਫ ਹਾਂ, ਕੇਂਦਰ ਦੇ ਢੰਗ ਤਰੀਕੇ ਤੋਂ ਵੀ ਵਾਕਫ ਹਾਂ, ਤੇ ਇਹ ਮਸਲਾ ਆਉਂਦੇ ਸਮੇਂ 'ਚ ਵੱਡਾ ਮਸਲਾ ਵੀ ਬਣੇਗਾ। ਹੁਣ ਇਹਦੇ ਵਿਚਾਲੇ ਕਹਿੰਦੇ ਜੀ ਇਨੈਲੋ ਵਾਲੇ ਕਹਿੰਦੇ ਅਸੀਂ ਕਿਉਂ ਆਪਣੀ ਰਾਜਨੀਤੀ ਤੋਂ ਪਿੱਛੇ ਰਹਿ ਜਾਈਏ, ਤੇ ਇਨੈਲੋ ਦੇ ਮੁਖੀ ਨੇ ਜਿਹੜੇ ਅਭੇ ਚੌਟਾਲਾ, ਉਹਨੇ ਤਾਂ ਧਮਕੀ ਦੇ ਦਿੱਤੀ ਸਿੱਧੀ। ਉਹ ਕਹਿੰਦਾ ਵੀ ਜੇਕਰ haryana ਨੂੰ ਪਾਣੀ ਨਾ ਮਿਲਿਆ ਤਾਂ ਫਿਰ ਅਸੀਂ ਪੰਜਾਬ ਦਾ ਰਾਹ ਬੰਦ ਕਰਾਂਗੇ। ਉਹ ਪਹਿਲਾਂ ਵੀ ਰਾਹ ਬੰਦ ਕੀਤੇ ਨੇ ਭਰਾਵਾ। ਇਹ ਤੁਹਾਡੀ ਤੇ ਇੱਧਰ ਦੀ ਓਛੀ ਰਾਜਨੀਤੀ ਨੇ ਤਾਂ ਪਾੜੇ ਪਾਏ ਸੀ ਦੋਏ ਸੂਬਿਆਂ ਦੇ ਵਾਸੀਆਂ 'ਚ, ਜਿਹੜੇ ਪਾੜੇ ਕਿਸਾਨ ਅੰਦੋਲਨ ਮਿਟਾ ਕੇ ਆਇਆ, ਉਹਨਾਂ ਨੂੰ ਮੁੜ ਕੇ ਹਵਾ ਨਾ ਦਿਓ। ਪਾਣੀ ਦਾ ਮਸਲਾ ਜੰਗ ਦਾ ਮਸਲਾ ਨਾ ਬਣੇ, ਪਰ ਵੰਡ ਸਹੀ ਹੋਵੇ, ਨਾ ਕਿ ਇਹ ਹੋਵੇ ਕਿ ਜਿਹੜਾ ਰੋਟੀ ਵੰਡਣ ਬੈਠੇ ਦੋਵਾਂ 'ਚ ਉਹ ਦੋਵਾਂ ਦੇ ਟੁਕੜੇ ਖਾਂਦਾ ਰਹੇ। ਇਹ ਵੀ ਗੌਰ ਰੱਖਿਓ। ਹਾਂ ਚਲੋ, ਪਹਿਲੂ ਇਹਦੇ ਨਾਲ ਇੱਕ ਹੋਰ ਗੰਭੀਰ ਵਿਚਾਰ ਨਾਲ, ਜਿੱਥੇ ਪਾਣੀਆਂ ਦੀ ਗੱਲ ਆ ਉੱਥੇ ਕਿਸਾਨੀ ਵਾਲੀ ਗੱਲ ਵੀ ਇਹਦੇ ਨਾਲ ਆ। ਇੱਕ ਪਾਸੇ ਉਹ ਰਿਪੋਰਟਾਂ, ਉਹ ਮੈਗਜ਼ੀਨ ਦੀ ਖਰੜੇ, ਉਹ ਤਸਵੀਰਾਂ, ਉਹ ਦੋਸ਼, ਉਹ ਬਿਆਨੀਆਂ ਕਿ ਡੱਲੇਵਾਲ ਪੈਸੇ ਖਾ ਗਿਆ ਜੀ। ਡੱਲੇਵਾਲ ਕਹਿੰਦਾ ਸੂਈ ਦੇ ਨੱਕੇ ਜਿੰਨਾ ਵੀ ਜੇ ਗੜਬੜ ਕੀਤੀ ਹੋਵੇ ਤਾਂ ਮੈਂ ਜ਼ਿੰਮੇਵਾਰ ਹਾਂ ਜੀ। ਅਗਲੇ ਕਹਿੰਦੇ ਆਟਾ ਵੀ ਵੇਚਤਾ ਜੀ। ਉਹ ਕਹਿੰਦਾ ਜੇ ਵੇਚਿਆ ਵੀ ਹੋਊਗਾ ਤਾਂ ਉਹਦੇ ਵੱਟੇ ਦਾਲ ਲਿਆਂਦੀ ਹੋਊਗੀ ਭਾਈ, ਕਿਉਂਕਿ ਸਾਰਿਆਂ ਨੇ ਆਟਾ ਹੀ ਨਹੀਂ ਖਾਣਾ ਹੁੰਦਾ। ਹੁਣ ਇੱਧਰ ਇਹ ਮਸਲਾ ਗੰਭੀਰ ਚੱਲਿਆ ਆ ਰਿਹਾ, ਆਪਸ ਦੇ ਵਿੱਚ ਕਿਸਾਨੀ ਦੇ ਦੋਸ਼ ਪ੍ਰਤੀਦੋਸ਼ ਲੱਗ ਰਹੇ ਨੇ, ਇੱਕ ਐਸਕੇਐਮ ਹੋਰ ਜਨਮ ਸਕਦਾ। ਇੱਧਰ ਪਾਣੀਆਂ ਦਾ ਮਸਲਾ, ਕਿਸਾਨੀ ਮਸਲਾ ਹੈ ਨਾ, ਐਮਐਸਪੀ ਦਾ ਮਸਲਾ ਹੈ, ਆ ਅੱਗ ਨਾਲ ਨੁਕਸਾਨੇ ਗਏ ਖੇਤਾਂ ਦੀ ਫਸਲਾਂ ਦੀ, ਮੁੜ ਕੇ ਉਹਨਾਂ ਪਰਿਵਾਰਾਂ ਦੀ ਸੰਭਾਲਣ ਦਾ ਮਸਲਾ, ਕਿਸਾਨੀ ਮੂਹਰੇ ਨਿੱਤ ਦਿਨ ਚੁਣੌਤੀਆਂ ਨੇ। ਔਰ ਉਹਨਾਂ ਚੁਣੌਤੀਆਂ ਨਾਲ ਜਥੇਬੰਦੀਆਂ ਜੂਝਦੀਆਂ, ਜਿਹੜੀਆਂ ਮੁੱਦਿਆਂ ਲਈ ਜੂਝਦੀਆਂ ਸੀ, ਅੱਜ ਆਪਣੇ ਇਹਨਾਂ ਦੋਸ਼ਾਂ ਪ੍ਰਤੀਦੋਸ਼ਾਂ ਲਈ ਜੂਝ ਰਹੀਆਂ।
ਕਿਸੇ ਸਮੇਂ ਦਿੱਲੀ ਤੋਂ ਪਰਤਦਿਆਂ ਹੋਏ ਡੱਲੇਵਾਲ ਹੋਰੀ ਅਜਿਹੇ ਦੋਸ਼ ਦੂਜੀਆਂ ਧਿਰਾਂ ਤੇ ਲਾਉਂਦੇ ਸੀ ਤੇ ਦੂਜੀਆਂ ਧਿਰਾਂ ਇਹਨਾਂ ਤੇ ਲਾਉਂਦੀ ਸੀ। ਉਹ ਗੱਲ ਮਾੜੀ ਠੰਡੀ ਮੱਠੀ ਹੋਈ ਤੇ ਆਹ ਮੋਰਚੇ ਲੱਗੇ ਜਿਹੜੇ ਚਾਰ ਸੌ ਦਿਨਾਂ ਤੋਂ ਉੱਪਰ ਚੱਲੇ। ਰਿਕਾਰਡ ਤੋੜਨਾ ਸੀ ਦਿੱਲੀ ਵਾਲਾ, ਤੋੜ ਲਿਆ, ਪਰ ਘਪਲਿਆਂ ਵਾਲਾ ਰਿਕਾਰਡ ਨਵਾਂ ਬਣ ਗਿਆ। ਜਾਂ ਇਹ ਹਵਾਈ ਗੱਲਾਂ ਨੇ ਜਾਂ ਇਹ ਬਦਨਾਮ ਕੀਤਾ ਜਾ ਰਿਹਾ, ਹੁਣ ਇਹ 'ਚ ਵੀ ਕਿਸੇ ਦੀ ਸਾਜ਼ਿਸ਼ ਹੈ। ਹੁਣ ਅਗਲੇ ਤਾਂ ਡੱਲੇਵਾਲ ਨੂੰ ਕਹੀ ਜਾਂਦੇ ਨੇ ਕਿ ਇਹ ਸਰਕਾਰ ਦਾ ਬੰਦਾ, ਡੱਲੇਵਾਲ ਕਹਿੰਦਾ ਨਹੀਂ ਜੀ ਕੋਈ ਗੱਲ ਨਹੀਂ, ਕਹਿੰਦੇ ਜੇ ਪੰਜਾਬ ਸਰਕਾਰ ਜਾਊਗੀ ਅਸੀਂ ਮੀਟਿੰਗ ਨਹੀਂ ਜਾਂਦੇ। ਬਿਲਕੁਲ ਜੀ, ਕਾਫੀ ਤਣਾਅ ਵਾਲੀ ਸਥਿਤੀ ਹੈ। ਚਾਰ ਤਰੀਕ ਨੂੰ ਕੇਂਦਰ ਨਾਲ ਬੈਠਕ ਹੈ ਤੇ ਜਥੇਬੰਦੀਆਂ ਦੇ ਵਿੱਚੋਂ ਡੱਲੇਵਾਲ ਹੋਰਾਂ ਦੀ ਧਿਰ ਨੇ ਕਿਹਾ ਕਿ ਸਾਡੀ ਸਾਂਝੀ ਰਾਏ ਹੈ ਕਿ ਜੇਕਰ ਇਹਦੇ ਵਿੱਚ ਪੰਜਾਬ ਦੇ ਨੁਮਾਇੰਦੇ ਬੈਠੇ ਫਿਰ ਅਸੀਂ ਬੈਠਕ ਦਾ ਹਿੱਸਾ ਨਹੀਂ ਬਣਾਂਗੇ। ਮਤਲਬ ਉਹ ਕਹਿੰਦੇ ਕਿ ਸਾਡੇ ਨਾਲ ਧੋਖਾ ਕੀਤਾ ਪੰਜਾਬ ਸਰਕਾਰ ਨੇ। ਮੇਰਾ ਪਹਿਲਾਂ ਵੀ ਇਹ ਸਵਾਲ ਸੀਗਾ ਕਿ ਕੀ ਜਥੇਬੰਦੀਆਂ ਰੋਟੀ ਨੂੰ ਉੱਚੀ ਕਹਿੰਦੀਆਂ ਨੇ? ਇਹਨਾਂ ਨੂੰ ਪਤਾ ਸੀ ਉਦਣ ਕੀ ਹੋਣ ਵਾਲਾ ਤੇ ਕਿਵੇਂ ਹੋਣ ਵਾਲਾ, ਔਰ ਇਹਨਾਂ ਨੂੰ ਇਹ ਵੀ ਪਤਾ ਹੈ ਕਿ ਪੰਜਾਬ ਸਰਕਾਰ ਚ ਇੰਨਾ ਦਮ ਨਹੀਂ ਕੋਈ ਕੱਲੀ ਆਪਣੇ ਸਿਰ ਤੇ ਕਰ ਜਾਵੇ। ਕੇਂਦਰ ਤੋਂ ਥਾਪੜਾ ਮਿਲਿਆ ਹੋਊ, ਕੇਂਦਰ ਤੋਂ ਇਸ਼ਾਰਾ ਮਿਲਿਆ ਹੋਊ, ਕੇਂਦਰ ਤੋਂ ਹੁਕਮ ਮਿਲਿਆ ਹੋਊ, ਉਹ ਸਾਰਾ ਕੁਝ ਹੋਇਆ। ਤੇ ਇੰਨੀਆਂ ਬੈਠਕਾਂ ਦੇ ਵਿੱਚ ਕੇਂਦਰ ਨੇ ਦਿੱਤਾ ਕੀ ਸਿਵਾਏ ਲੋਲੀਪੌਪ ਤੋਂ? ਤੇ ਕੁਝ ਧਿਰਾਂ ਤਾਂ ਕਹਿੰਦੀ ਇਸ ਬੈਠਕ 'ਚ ਜਾਣਾ ਹੀ ਨਹੀਂ ਬਣਦਾ। ਕੁਝ ਜਥੇਬੰਦੀਆਂ ਦਾ ਮੰਨਣਾ ਕਿ ਹੁਣ ਇਸ ਬੈਠਕ ਦਾ ਕੋਈ ਮਤਲਬ ਨਹੀਂ ਹੈ। ਕੁਝ ਧਿਰਾਂ ਕਹਿੰਦੀਆਂ ਨਹੀਂ ਜਾਵਾਂਗੇ, ਪਰ ਜੇ ਪੰਜਾਬ ਵਾਲੇ ਬੈਠੇ ਫਿਰ ਨਹੀਂ ਜਾਵਾਂਗੇ। ਤੇ ਇੱਧਰ ਸਾਡੇ ਕੁਝ ਮੀਡੀਆ ਸਾਥੀ ਨੇ ਜਿਨ੍ਹਾਂ ਦੀ ਉਹਨਾਂ ਮੰਤਰੀਆਂ ਨਾਲ ਗੱਲ ਹੋਈ, ਜਿਵੇਂ ਖੇਤੀਬਾੜੀ ਮੰਤਰੀ ਵੀ ਬੈਠਦੇ ਨੇ, ਫੂਡ ਸਪਲਾਈ ਵਾਲੇ ਮਹਿਕਮੇ ਨਾਲ ਸੰਬੰਧਿਤ ਮੰਤਰੀ ਵੀ ਬੈਠਦੇ ਨੇ, ਹੈ ਨਾ, ਵਿੱਤ ਮੰਤਰੀ ਵੀ ਬੈਠਦੇ ਨੇ, ਸਾਡੇ ਸੋ ਇਹ ਮੰਤਰੀ ਬੈਠਦੇ ਨੇ, ਫਿਰ ਉਹਨਾਂ ਨਾਲ ਉਹਨਾਂ ਦਾ ਅਮਲਾ ਫਲਾ ਸੈਕਟਰੀ ਇਹ ਉਹ ਸਾਰੇ ਵੀ ਜਾਂਦੇ ਨੇ। ਸੋ ਹੁਣ ਇਹਨਾਂ ਤਿੰਨਾਂ ਮੰਤਰੀਆਂ ਚੋਂ ਇੱਕ ਮੰਤਰੀ ਨਾਲ ਕਹਿੰਦੇ, ਚਾਹੇ ਉਹ ਖੁੱਡੀਆਂ ਨੇ, ਚਾਹੇ ਕਟਾਰੂ ਚੱਕ ਨੇ ਤੇ ਚਾਹੇ ਹਰਪਾਲ ਚੀਮਾ ਨੇ, ਇਹਨਾਂ ਨਾਲ ਸਾਡੇ ਇੱਕ ਪੱਤਰਕਾਰ ਸਾਥੀ ਦੀ ਗੱਲ ਹੋਈ ਤੇ ਉਸ ਗੱਲਬਾਤ ਦੇ ਵਿੱਚੋਂ ਕਹਿੰਦੇ ਉਹਨਾਂ ਮੰਤਰੀਆਂ ਨੇ ਕਿਹਾ ਕਿ ਪਹਿਲੀ ਗੱਲ ਤਾਂ ਭਾਈ ਅਸੀਂ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਨਹੀਂ ਜਾਂਦੇ ਉਸ ਬੈਠਕ 'ਚ, ਇਹਨਾਂ ਦੇ ਬੁਲਾਏ ਤੇ ਨਹੀਂ ਜਾਂਦੇ। ਕੇਂਦਰ ਤੈਅ ਕਰਦਾ ਸ਼ਡਿਊਲ, ਕੇਂਦਰ ਤੈਅ ਕਰਦਾ ਕਿ ਹਾਂ ਖੇਤੀਬਾੜੀ ਮੰਤਰੀ ਚਾਹੀਦਾ ਹੈ ਜਾਂ ਫੂਡ ਨਾਲ ਸੰਬੰਧਿਤ ਮੰਤਰੀ ਚਾਹੀਦਾ ਜਾਂ ਵਿੱਤ ਨਾਲ ਸਭ ਮਾਮਲਾ ਚਾਹੀਦਾ, ਅਸੀਂ ਤਾਂ ਜਾਂਦੇ ਹਾਂ। ਤੇ ਦੂਜਾ ਉਹ ਕਹਿੰਦੇ ਜੀ ਇਹਨਾਂ ਕੋਲ ਦਲੀਲ ਨਹੀਂ ਹੁੰਦੀ ਜਿਹੜੀਆਂ ਇਹ ਪੰਜਾਬ ਦੇ ਮੰਤਰੀਆਂ ਦੀ ਇੱਕ ਪੰਜਾਬ ਦੇ ਇੱਕ ਪੱਤਰਕਾਰ ਨਾਲ ਹੋਈ ਗੱਲਬਾਤ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ। ਉਹ ਕਹਿੰਦੇ ਜੀ ਇਹਨਾਂ ਕੋਲ ਦਲੀਲ ਨਹੀਂ ਹੁੰਦੀ, ਦਲੀਲਾਂ 'ਚ ਤਾਂ ਇਹ ਮੰਤਰੀ ਸ਼ੰਤਰੀ ਇਹਨਾਂ ਨੂੰ ਧੋ ਦਿੰਦੇ ਨੇ, ਫਿਰ ਸਾਨੂੰ ਪੱਖ ਬਚਾਉਣਾ ਪੈਂਦਾ। ਤੇ ਇਸ ਲਈ ਕਹਿੰਦੇ ਕਿ ਫਿਰ ਹੁਣ ਤੁਸੀਂ ਸਾਡੇ ਤੋਂ ਬਿਨਾਂ ਜਾਣਾ ਤਾਂ ਚੱਲ ਜਾਓ, ਪਰ ਕੱਲ੍ਹ ਨੂੰ ਸ਼ਿਕਾਇਤ ਲੈ ਕੇ ਸਾਡੇ ਕੋਲ ਨਾ ਆਇਓ ਜੇ ਉੱਥੇ ਧੱਕਾ ਹੋ ਗਿਆ। ਮਤਲਬ ਪੰਜਾਬ ਸਰਕਾਰ ਡਰ ਦਿਖਾ ਰਹੀ ਹੈ ਜਥੇਬੰਦੀਆਂ ਨੂੰ, ਪੰਜਾਬ ਸਰਕਾਰ ਪੰਜਾਬ ਦੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਦੇ ਉੱਤੇ ਸਵਾਲ ਖੜ੍ਹੇ ਕਰ ਰਹੀ ਹੈ, ਉਹਨਾਂ ਦੀ ਸਮਝ ਤੇ ਸਵਾਲ ਖੜ੍ਹੇ ਕਰ ਰਹੀ ਹੈ। ਜਿਹੜੇ ਦਿੱਲੀ ਇੱਕ ਸਾਲ ਅੰਦੋਲਨ ਚਲਾ ਸਕਦੇ ਨੇ, ਜਿਹੜੇ ਕੇਂਦਰ ਨੂੰ ਆਡਾ ਟੱਕਰ ਦੇ ਸਕਦੇ ਨੇ, ਕੇਂਦਰ ਦੀਆਂ ਸਾਰੀਆਂ ਰਣਨੀਤੀਆਂ ਨੂੰ ਫੇਲ ਕਰਕੇ ਫੈਸਲਾ ਉਹਨਾਂ ਦਾ ਲਿਆ ਹੋਇਆ ਕਾਨੂੰਨ ਵਾਪਸ ਕਰਵਾ ਸਕਦੇ ਨੇ, ਉਹਨਾਂ ਨੂੰ ਹੁਣ ਸਮਝ ਨਹੀਂ ਹੈਗੀ ਕੇਂਦਰ ਨਾਲ ਗੱਲ ਕਰਨ ਦੀ? ਜਾਂ ਇਹ ਸਾਰੇ ਸਵਾਲਾਂ ਦਾ ਜਵਾਬ ਇੱਕੋ ਹੈ ਕਿ ਅਸੀਂ ਇੱਕ ਨਹੀਂ ਆ ਤਾਂ ਇਹ ਭੋਗ ਰਹੇ ਹਾਂ। ਜਥੇਬੰਦੀਆਂ ਇਹ ਸੋਚਣ ਕਿ ਏਕਤਾ ਦੀ ਤਾਕਤ ਨੂੰ ਇਹ ਪਹਿਚਾਣ ਨਹੀਂ ਰਹੀਆਂ, ਜਿਹੜੀਆਂ ਇਹ ਧਿਰਾਂ ਮੰਨਣ ਲੱਗੀਆਂ ਸੀ ਕਿ ਚਲੋ ਹੁਣ ਜੇ ਧੱਕਾ ਵਧੀਕੀ ਕਰਤੀ ਸਰਕਾਰਾਂ ਨੇ ਮਿਲ ਕੇ, ਉਹ ਤੋਂ ਬਾਅਦ ਘੱਟੋ ਘੱਟ ਇੱਕ ਝੰਡੇ ਥੱਲੇ ਸਾਂਝੇ ਮੋਰਚੇ ਦੇ ਰੂਪ ਦੇ ਵਿੱਚ ਮੁੜ ਕੇ ਇਕੱਠੇ ਹੋਣਗੇ, ਉਹਨਾਂ ਨਾਲ ਤਾਂ ਕੀ ਇਕੱਠਾ ਹੋਣਾ ਸੀ, ਇੱਕ ਹੋਰ ਐਸਕੇਐਮ ਨਿਕਲਣ ਦਾ ਰਾਹ ਤਿਆਰ ਹੋ ਗਿਆ। ਬਿਲਕੁਲ ਜੀ, ਆਉਂਦੇ ਸਮੇਂ 'ਚ ਇੱਕ ਹੋਰ ਐਸਕੇਐਮ ਜਨਮ ਲੈ ਸਕਦਾ ਹੈ, ਇਹਦੀ ਸੰਭਾਵਨਾ ਕਾਫੀ ਬਣ ਗਈ ਹੈ। ਦਿੱਲੀ ਦਾ ਸ਼ਰਾਬ ਘੁਟਾਲਾ, ਦਿੱਲੀ ਦਾ ਹੈ ਹੋਰਡਿੰਗ ਬੋਰਡ ਘੁਟਾਲਾ, ਸਤਿੰਦਰ ਜੈਨ ਦੇ ਮਾਮਲੇ, ਮਨੀਸ਼ ਸਿਸੋਦੀਆ ਦੇ ਮਾਮਲੇ, ਅਰਵਿੰਦ ਕੇਜਰੀਵਾਲ ਦੇ ਮਾਮਲੇ, ਕਿਸੇ 'ਚ ਕੋਰਟ ਮਨਜ਼ੂਰੀ ਦਿੰਦੀ ਹੈ ਇੱਕ ਹੋਰ ਐਫ ਆਈ ਆਰ ਕਰੋ, ਕਿਸੇ 'ਚ ਰਾਸ਼ਟਰਪਤੀ ਮਨਜ਼ੂਰੀ ਦਿੰਦੇ ਆ ਕਿ ਇੱਕ ਹੋਰ ਐਫ ਆਈ ਆਰ ਕਰੋ। ਇਹਨਾਂ ਸਾਰੇ ਮਾਮਲਿਆਂ 'ਚ ਹੁਣ ਦਿੱਲੀ ਦਾ ਇੱਕ ਕਲਾਸਰੂਮ ਘੁਟਾਲਾ, ਸਕੂਲੀ ਕਮਰਿਆਂ ਦਾ ਘੁਟਾਲਾ, ਜਿਸ ਮਾਮਲੇ 'ਚ ਮਨੀਸ਼ ਸਿਸੋਦੀਆ ਔਰ ਸਤਿੰਦਰ ਜੈਨ ਦੇ ਉੱਤੇ ਨਵੀਂ ਐਫ ਆਈ ਆਰ। ਜੀ ਹਾਂ, ਕਲਾਸਰੂਮ ਘੁਟਾਲੇ 'ਚ ਸਿਸੋਦੀਆ ਤੇ ਸਤਿੰਦਰ ਜੈਨ ਦੇ ਖਿਲਾਫ ਮਾਮਲਾ ਦਰਜ ਹੋ ਗਿਆ। ਬਾਰਾਂ ਹਜ਼ਾਰ ਸੱਤ ਸੌ ਅੜਤਾਲੀ ਕਲਾਸਰੂਮਾਂ ਦੇ ਨਿਰਮਾਣ ਦੇ ਉੱਤੇ ਦੋ ਹਜ਼ਾਰ ਕਰੋੜ ਰੁਪਏ ਦੇ ਘੁਟਾਲੇ ਦਾ ਦੋਸ਼ ਹੈ। ਕਹਿੰਦੇ ਜੀ ਬਾਰਾਂ ਹਜ਼ਾਰ ਸੱਤ ਸੌ ਅੜਤਾਲੀ, ਮਤਲਬ ਬਾਰਾਂ ਹਜ਼ਾਰ ਤੋਂ ਉੱਪਰ ਤੇਰਾਂ ਹਜ਼ਾਰ ਦੇ ਕਰੀਬ ਕਰੀਬ ਕਮਰਿਆਂ ਦੇ ਵਿੱਚ ਕਹਿੰਦੇ ਦੋ ਹਜ਼ਾਰ ਕਰੋੜ ਦਾ ਘੁਟਾਲਾ ਏ। ਕੁੱਲ ਲਾਗਤ ਦਾ ਨਹੀਂ ਸਵਾਲ, ਸਵਾਲ ਘੁਟਾਲੇ ਦਾ। ਸੋ ਇਹਦੇ ਵਿੱਚ ਹੁਣ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨਵੇਂ ਸਿਰੋਂ ਘਿਰੇ ਨੇ, ਤੇ ਜੇ ਘਿਰੇ ਨੇ ਤਾਂ ਆਮ ਆਦਮੀ ਪਾਰਟੀ ਘਿਰੀ, ਆਮ ਆਦਮੀ ਪਾਰਟੀ ਘਿਰੀ ਆ ਤਾਂ ਕੇਜਰੀਵਾਲ ਘਿਰੇ ਨੇ। ਤੇ ਜੇ ਕਲਾਸਰੂਮ ਘੁਟਾਲਾ ਹੁੰਦਾ ਤਾਂ ਗੱਲ ਮੈਂ ਦਿੱਲੀ ਦੇ ਕਲਾਸਰੂਮਾਂ ਦੀ ਗੱਲ ਕਰ ਰਿਹਾ, ਤੇ ਪੰਜਾਬ ਦੇ ਦਰਸ਼ਕਾਂ ਦੇ ਤੁਹਾਡੇ ਸਾਡੇ ਮਨ 'ਚ ਉਹ ਕਲਾਸਰੂਮ ਦਿਖਣ ਲੱਗ ਪਏ ਜਿਨ੍ਹਾਂ ਦੇ ਤਾਜ਼ੇ-ਤਾਜ਼ੇ ਉਦਘਾਟਨ ਕਰਕੇ ਹਟੇ ਨੇ, ਜਿਨ੍ਹਾਂ ਦੇ ਪੱਥਰ ਲਾ ਕੇ ਹਟੇ ਨੇ। ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਕਿ ਪੱਥਰ ਘੁਟਾਲਾ ਕਲਾਸ ਘੁਟਾਲਾ ਬਣ ਜਾਵੇ ਪੰਜਾਬ 'ਚ ਵੀ। ਇਹ ਲੋਕਾਂ ਨੂੰ ਫਿਕਰ ਹੋਣ ਲੱਗਿਆ। ਕਹਿੰਦੇ ਕਿ ਪਲਸਤਰਾਂ ਨੂੰ ਜਿਹੜੇ ਆਪ ਵੀ ਨਹੀਂ ਕਈ ਥਾਵਾਂ ਤੇ ਤਾਂ ਕੀਤੇ, ਕਈ ਥਾਵਾਂ ਤਾਂ ਪਿਛਲੀਆਂ ਸਰਕਾਰਾਂ 'ਚ ਹੋਏ ਨੇ, ਉਹਨਾਂ ਨੂੰ ਵੀ ਕਿਤੇ ਕੱਲ੍ਹ ਨੂੰ ਨਿਰਮਾਣ 'ਚ ਪਾ ਕੇ ਕੋਈ ਬਿੱਲ ਨਾ ਪਾਸ ਹੋ ਜਾਣ, ਇਹ ਫਿਕਰ ਪੈ ਗਿਆ। ਕਿਉਂ ਪਿਆ? ਦਿੱਲੀ 'ਚ ਆਮ ਆਦਮੀ ਪਾਰਟੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ, ਦਿੱਲੀ ਦੇ ਸਾਬਕਾ ਪੀ ਡਬਲਿਊ ਡੀ ਮੰਤਰੀ ਸਤਿੰਦਰ ਜੈਨ ਦੇ ਖਿਲਾਫ ਦਿੱਲੀ ਦੇ ਸਕੂਲਾਂ ਦੇ ਸਰਕਾਰੀ ਸਕੂਲਾਂ ਦੇ ਵਿੱਚ ਕਲਾਸਰੂਮਾਂ ਦੇ ਉਦਘਾਟਨ ਦਾ ਨਿਰਮਾਣ, ਉਹਨਾਂ ਦੀ ਨਿਸ਼ਾਨਦੇਹੀ, ਉਹਨਾਂ ਤੇ ਰੱਖ ਰਖਾਵ, ਉਹ ਸਾਰਿਆਂ ਦੇ ਉੱਤੇ ਘਪਲੇ ਦਾ ਮਾਮਲਾ ਆ ਗਿਆ। ਮਾਮਲਾ ਜਿੱਥੋਂ ਦਾਅਵਾ ਕੀਤਾ ਜਾ ਰਿਹਾ ਕਿ ਘਪਲਾ ਹੈ, ਵੈਸੇ ਤਾਂ ਉੱਥੇ ਬੀਜੇਪੀ ਦੀ ਸਰਕਾਰ ਹੈ ਤੇ ਇਸ ਨੂੰ ਆਮ ਆਦਮੀ ਪਾਰਟੀ ਬਦਲਾਖੋਰੀ ਦੀ ਭਾਵਨਾ ਚੋਂ ਹੀ ਸਵਾਲ ਕਰੇਗੀ, ਔਰ ਕੋਈ ਸ਼ੱਕ ਨਹੀਂ ਬਦਲਾਖੋਰੀ ਹੁੰਦੀਆਂ, ਏਜੰਸੀਆਂ ਕਰਦੀਆਂ, ਦੂਜੀਆਂ ਸਰਕਾਰਾਂ ਕਰਦੀਆਂ, ਸਾਡੀ ਹੁਣ ਸਿਆਸਤ ਦਾ ਘਟੀਆਪਣ ਬਣ ਗਿਆ।
ਪਰ ਇਹ ਜਾਂਚ ਦਾ ਵਿਸ਼ਾ ਇਸ ਲਈ ਅਸੀਂ ਮੰਗ ਰਹੇ ਹਾਂ ਕਿਉਂਕਿ ਸ਼ੰਕੇ ਸ਼ੁਬੇ ਸਾਨੂੰ ਪੰਜਾਬ 'ਚ ਵੀ ਪੈ ਰਹੇ ਨੇ। ਇੱਥੇ ਤਾਂ ਬੀਜੇਪੀ ਦੀ ਸਰਕਾਰ ਨਹੀਂ ਪਈ, ਤੁਹਾਡੀ ਉਹ ਸਰਕਾਰ ਹੈ ਤੇ ਤੁਹਾਡੀ ਉਹ ਸਰਕਾਰ 'ਚ ਪਖਾਨਾ ਘੁਟਾਲਿਆਂ ਦੇ ਮਸਲੇ ਚਰਚਾ 'ਚ ਆਉਣ ਲੱਗ ਪਏ, ਗੱਲਾਂ ਹੋਣ ਲੱਗ ਪਈਆਂ ਸਿੱਖਿਆ ਕ੍ਰਾਂਤੀ ਦੀਆਂ। ਸੋ ਉਹਨਾਂ 'ਚੋਂ ਇਹ ਸਵਾਲ ਹੈ। ਹੁਣ ਕਹਿੰਦੇ ਜੀ ਭ੍ਰਸ਼ਟਾਚਾਰ ਦੇ ਸਤਾਰਾਂ ਏ ਦੇ ਤਹਿਤ ਮਨਜ਼ੂਰੀ ਮਿਲਣ ਤੋਂ ਬਾਅਦ ਐਫ ਆਈ ਆਰ ਦਰਜ ਕਰ ਲਈ ਗਈ ਆ ਤੇ ਪਾਰਟੀ ਨੇ ਠੇਕੇ ਤੇ ਕਹਿੰਦਾ ਚੌਂਤੀ ਠੇਕੇਦਾਰਾਂ ਨੂੰ ਠੇਕਾ ਦਿੱਤਾ ਸੀ ਤੇ ਜਾਂਚ ਖੁਲਾਸਾ ਹੋਇਆ ਕਿ ਕਲਾਸਰੂਮਾਂ ਨੂੰ ਸੈਮੀ ਮਤਲਬ ਕਿ ਰੂਮ ਬਣਾ ਕੇ ਕਰਕੇ ਕੰਮ ਕਰ ਕਰਕੇ ਕੱਚਾ ਪੱਕਾ ਕਰਕੇ ਸਾਰ ਦਿੱਤਾ ਗਿਆ, ਉਹਦੀ ਰਿਪੇਅਰ ਨੂੰ ਵੀ ਨਿਰਮਾਣ ਚ ਪਾ ਦਿੱਤਾ ਗਿਆ। ਅਜੇ ਕੁਝ ਘੁਟਾਲੇ ਨੇ। ਉਹ ਕਹਿੰਦੇ ਕਿ ਕਲਾਸਰੂਮਾਂ ਦੇ ਬਰਾਬਰ ਤੀਹ ਸਾਲ, ਕਹਿੰਦੇ ਕਿ ਜਿਸ ਦੀ ਉਮਰ ਤੀਹ ਸਾਲ ਹੁੰਦੀ ਆ ਪਰ ਇਸ ਦੀ ਲਾਗਤ ਕਲਾਸਰੂਮਾਂ ਦੇ ਬਰਾਬਰ ਦਿਖਾਈ ਗਈ ਆ ਜਿਸ ਦੀ ਉਮਰ ਪਚੱਤਰ ਸਾਲ ਹੁੰਦੀ ਆ। ਮਤਲਬ ਠੇਕੇ ਦੇ ਹਵਾਲੇ ਨਾਲ ਜਿਹੜੇ ਕੰਮ ਕੀਤੇ ਜਾਂਦੇ ਨੇ ਉਹਦੇ ਹਵਾਲੇ ਨਾਲ ਉਹ ਗੱਲ ਕਰ ਰਹੇ ਨੇ। ਇਹਦੇ ਵਿੱਚ ਹੀ ਉਹਨਾਂ ਨੇ ਦੱਸਿਆ ਕਿ ਪੰਜ ਲੱਖ ਦੀ ਕੀਮਤ ਵਾਲਾ ਕਲਾਸਰੂਮ ਚੌਵੀ ਪੁਆਇੰਟ ਛਿਆਸੀ ਲੱਖ, ਚੌਵੀ ਲੱਖ ਛਿਆਸੀ ਹਜ਼ਾਰ ਦੀ ਲਾਗਤ ਨਾਲ ਤਿਆਰ ਹੋਇਆ। ਇੱਥੇ ਕਹਿੰਦੇ ਜੀ ਘਪਲਾ ਪੇਚ ਫਸਿਆ। ਸੋ ਜਿਹੜਾ ਜਾਂਚ ਦਾ ਵਿਸ਼ਾ ਉਹ ਇਹ ਆ ਕਿ ਪੰਜ ਲੱਖ ਦੀ ਲਾਗਤ ਵਾਲੇ ਕਲਾਸਰੂਮ ਨੇ ਜਿਨ੍ਹਾਂ ਦੇ ਉੱਤੇ ਖਰਚਿਆਂ 'ਚ ਚੌਵੀ ਲੱਖ ਛਿਆਸੀ ਹਜ਼ਾਰ ਰੁਪਈਆ ਪ੍ਰਤੀ ਕਲਾਸਰੂਮ ਦੀ ਐਵਰੇਜ ਜੀ ਕਹਿੰਦੇ ਇੰਨੀ ਕੁ ਪਾਈ ਗਈ ਹੈ, ਇਸ ਲਈ ਦੋ ਹਜ਼ਾਰ ਕਰੋੜ ਦਾ ਕਹਿੰਦੇ ਘਟਾਲਾ ਹੋ ਸਕਦਾ। ਸੋ ਹੁਣ ਦੇਖਣ ਵਾਲੀ ਗੱਲ ਹੈ ਜੀ ਕਿ ਇਸ ਘਟਾਲੇ ਦੇ ਵਿੱਚ ਕੌਣ-ਕੌਣ ਘਿਰਦਾ, ਕਿਵੇਂ-ਕਿਵੇਂ ਘਿਰਦਾ। ਮੈਂ ਜਿਵੇਂ ਗੱਲ ਕੀਤੀ ਹੈ ਕਿ ਕਿੰਨੇ ਹੀ ਮਾਮਲੇ ਤਲਵਾਰ ਬਣ ਕੇ ਲਟਕ ਰਹੇ ਨੇ ਕੇਜਰੀਵਾਲ ਦੀ ਟੀਮ ਦੇ ਉੱਤੇ ਤੇ ਉਹ ਤਲਵਾਰ ਦਿੱਲੀ ਛਿਲਦੀ ਹੈ ਤੇ ਫਿਕਰ ਪੰਜਾਬ ਸਰਕਾਰ ਨੂੰ ਪੈਂਦਾ ਤੇ ਇੱਧਰ ਪੰਜਾਬ ਸਰਕਾਰ ਦੇ ਫਿਕਰ ਚੋਂ ਪੰਜਾਬ ਨੂੰ ਫਿਕਰ ਪੈਂਦਾ ਕਿ ਜਿਹੜਾ ਦਿੱਲੀ 'ਚ ਇਤਿਹਾਸ ਦੁਹਰਾਇਆ ਜਾ ਰਿਹਾ, ਕਿਉਂਕਿ ਹਰ ਦਿੱਲੀ ਮਾਡਲ ਨੂੰ ਪੰਜਾਬ ਅਪਣਾਇਆ ਕਿ ਜੀ ਲਓ ਜੀ ਦਿੱਲੀ ਮਾਡਲ ਪੰਜਾਬ ਨੇ ਅਪਣਾ ਲਿਆ, ਦਿੱਲੀ ਵਾਲਾ ਤਰੀਕਾ ਅਪਣਾ ਲਿਆ, ਮਨੀਸ਼ ਸਿਸੋਦੀਆ ਇੱਥੇ ਆ ਗਏ, ਸਤਿੰਦਰ ਜੈਨ ਇੱਥੇ ਆ ਗਏ, ਉਹ ਆਪਣੀ ਚਮੜੀ ਬਚਾਉਣ ਆਏ ਨੇ ਜਾਂ ਪੰਜਾਬ ਦੀ ਛਿੱਲ ਲਾਹੁਣ ਆਏ ਨੇ, ਇਹ ਵੀ ਚਰਚਾ ਪੰਜਾਬ 'ਚ ਬਣੀ ਹੋਈ ਹੈ ਜਨਾਬ। ਬਹੁਤ ਬਹੁਤ ਸ਼ੁਕਰੀਆ।